ਯਾਦਾਂ ਵਿਛੜੇ ਸੱਜਣ ਦੀਆਂ ਆਈਆਂ ਤੇ ਅੱਖੀਆਂ ਚੋਂ ਮੀਂਹ ਵਸਦਾ। ਨੁਸਰਤ ਖਾਨ ਨੇ ਕਵਾਲੀ ਗਾਈ ਸੀ। ਇਹੀ ਸਾਡੀ ਹਾਲਤ ਹੈ ਕਿ ਭਾਵੇਂ 3 ਸਾਲ ਗੁਜ਼ਰ ਜਾਣ, ਭਾਵੇਂ 30 ਸਾਲ, ਜਿੰਨੀ ਦੇਰ ਜ਼ਿੰਦਾ ਹਾਂ ਉਹ ਯਾਦਾਂ ਦੇ ਝਰੋਖੇ ਚੋਂ, ਉਸ ਦਰਵਾਜ਼ੇ ਚੋਂ ਉਹਦੀ ਨਾ ਯਾਦ ਖਤਮ ਹੋ ਸਕਦੀ ਹੈ। ਇਹ ਜਿਹੜਾ ਸਾਡਾ ਸਰੀਰ ਹੈ, ਇਹ ਤਾਂ ਮਿੱਟੀ ਚੋਂ ਹੀ ਬਣਦਾ, ਮਿੱਟੀ 'ਚ ਹੀ ਰਹਿ ਜਾਂਦਾ।
ਮੇਰੀ ਨਾ ਅਮਰ ਨੂਰੀ ਮੈਮ ਨਾਲ ਗੱਲ ਹੋਈ ਸੀ, ਕਹਿੰਦੇ ਅਸੀਂ ਜਲੰਧਰ ਕਦੀ ਵੀ ਲੇਟ ਹੋ ਜਾਂਦੇ ਸੀ ਜਾਂ ਧੁੰਦ ਪੈ ਜਾਂਦੀ ਸੀ, ਅਸੀਂ ਸਿੱਧਾ ਬਿਨਾਂ ਪੁੱਛੇ ਉਹਨਾਂ ਦੇ ਕੋਲ ਚੱਲ ਜਾਂਦੇ ਸੀ ਔਰ ਉਹ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਨੂੰ ਰੱਖਦੇ ਸੀ।
ਉਹਨੂੰ ਲੱਗਦਾ ਸੀ ਜਲੰਧਰ ਵਾਲਾ ਮੇਰਾ ਘਰ ਹੈ, ਮੈਨੂੰ ਲੱਗਦਾ ਸੀ ਖੰਨੇ ਮੇਰਾ ਘਰ ਹੈ। ਜਿੱਦਾਂ ਤੁਸੀਂ ਦੱਸਿਆ, ਰਾਤ ਬਰਾਤੇ ਉੱਪਰ ਆਵਾਜ਼ਾਂ ਆਉਣੀਆਂ, ਘੁਸਰ ਮੁਸਰ ਕੋਈ ਹੋ ਰਹੀ, ਅਤੇ ਮੈਂ ਆਪਣੀ ਵਾਈਫ ਨੂੰ ਪੁੱਛਿਆ ਉੱਪਰ ਕੌਣ ਹੈ? ਕਹਿੰਦੇ ਸਰਦੂਲ ਨੂਰੀ ਹੈ, ਆਰਾਮ ਨਾਲ ਖਾੜਾ ਲਾ ਕੇ ਆਰਾਮ ਨਾਲ ਸੁੱਤੇ ਹੋਏ, ਸਵੇਰੇ ਆਪਾਂ ਚਾਹ ਦੇ ਟਾਈਮ ਮਿਲ ਲਾਂਗੇ। ਅਤੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਸੀ ਵੀ ਆ ਗਿਆ। ਫਿਰ ਘੰਟਿਆਂ ਬੱਧੀ ਦੁੱਖ ਸੁੱਖ ਫੋਲਣਾ। ਸੋ ਕਿਆ ਜ਼ਮਾਨਾ ਸੀ। ਮੈਂ ਇੱਧਰ ਖੰਨੇ ਵੱਲ ਆਉਣਾ ਪ੍ਰੋਗਰਾਮ 'ਤੇ, ਬੀਬੀ ਕਈ ਵਾਰੀ ਮਾਤਾ ਇਕੱਲੇ ਘਰ ਹੁੰਦੇ ਸੀ, ਉੱਥੇ ਨਹਾ ਨੂਹ ਲੈਣਾ ਨਲਕੇ 'ਤੇ, ਉਹ ਨਹਾਉਂਦੇ ਨਹਾਉਂਦੇ ਰੋਟੀਆਂ ਪਕਾ ਦੇਣੀਆਂ ਉਹਨਾਂ ਨੇ ਖਾ ਖੂ ਕੇ। ਦੇਖੋ ਕਿਆ ਖੂਬਸੂਰਤ ਸਮਾਂ ਸੀ। ये माना कि महफिल जवां है, हसीं है, तू जो नहीं है तो कुछ भी नहीं है।
ਅੱਜ ਜਦੋਂ ਉਹਨਾਂ ਨੂੰ ਦੇਖਦੇ ਹੋ, ਹੈ ਨਾ, ਤੇ ਕਿਤੇ ਨਾ ਕਿਤੇ ਉਹ ਜਿਹੜਾ ਇੱਕ ਬਾਪ ਵਾਲਾ ਦਰਦ ਹੈ ਕਿ ਉਹਨਾਂ ਦੇ ਪਿੱਛੇ ਉਹ ਸਪੋਰਟ ਫਿਲਹਾਲ ਨਹੀਂ ਰਹੀ ਜੋ ਸ਼ਾਇਦ ਹੁੰਦੀ।
ਅਸੀਂ ਜਾਨ ਕੁਰਬਾਨ ਕਰ ਦਈਏ ਬੱਚਿਆਂ ਲਈ, ਰੌਲਾ ਹੀ ਕੋਈ ਨਹੀਂ, ਸਪੋਰਟ ਦੀ ਕੋਈ ਕਮੀ ਨਹੀਂ, ਅਰਦਾਸ ਦੁਆ ਦੀ ਕਮੀ ਹੁੰਦੀ ਹੈ। ਉਹਨਾਂ ਨੂੰ ਸਪੋਰਟ ਕਰੇਗਾ ਕੋਈ ਤੇ ਚੰਗਾ ਰਹੇਗਾ, ਨਹੀਂ ਕਰੇਗਾ ਤੇ ਰੱਬ ਹੈ ਸਾਰਿਆਂ ਦਾ, ਤੇ ਉਹਨਾਂ ਨੇ ਰੁਕਣਾ ਨਹੀਂ ਗਾ, ਨਾ ਹੋਣਾ ਹੀ ਹੋਣਾ ਉਹਨਾਂ ਦਾ।
ਕਿਆ ਬਾਤ ਹੈ। ਉਸਤਾਦ ਜਨਾਬ Sardool Sikander ਜੀ ਦੀ ਅੱਜ ਤੀਜੀ ਬਰਸੀ ਹੈ। ਕਦੀ ਕਿਸੇ ਨੇ ਸੋਚਿਆ ਨਹੀਂ ਹੁੰਦਾ ਕਿ ਆਪਣਿਆਂ ਦਾ ਵਿਛੋੜਾ ਇਸ ਕਦਰ ਪਏਗਾ, ਜਿਸ ਤਰ੍ਹਾਂ ਉਹ ਰੁਖਸਤ ਹੋਏ ਇਸ ਦੁਨੀਆ ਦੇ ਵਿੱਚੋਂ। ਸੱਚੀ ਅੱਜ ਵੀ ਇਸ ਗੱਲ 'ਤੇ ਯਕੀਨ ਕਰਨਾ ਔਰ ਉਸ ਦੁੱਖ ਨੂੰ ਘਟਾ ਪਾਉਣਾ ਬਹੁਤ ਔਖਾ ਹੈ। ਸੋ ਉਸੇ ਮੌਕੇ 'ਤੇ ਉਹਨਾਂ ਦੇ ਹੀ ਘਰ ਦੇ ਵਿੱਚ ਪਾਠ ਰਖਾਇਆ ਗਿਆ ਹੈ, ਜਿਸ ਮੌਕੇ ਉਹਨਾਂ ਦੇ ਭਰਾ, ਉਹਨਾਂ ਦੇ ਪਰਿਵਾਰ ਇੱਥੇ ਮੌਜੂਦ ਨੇ। ਸੋ ਪਦਮ ਸ਼੍ਰੀ Hans Raj Hans ਜੀ ਵੀ, ਜੋ ਉਹਨਾਂ ਦੇ ਬਹੁਤ ਨਜ਼ਦੀਕੀ ਸੀਗੇ, ਉਹ ਵੀ ਅੱਜ ਇੱਥੇ ਮੌਜੂਦ ਹੋਏ ਹੋਏ ਨੇ। ਸੋ ਮੈਂ ਜ਼ਰੂਰ ਚਾਹਾਂਗੀ ਕਿ ਜਿਹੜੇ ਅਹਿਸਾਸ ਜਿਨ੍ਹਾਂ ਨੂੰ ਅਸੀਂ ਮਹਿਸੂਸ ਕਰ ਪਾ ਰਹੇ ਹਾਂ, ਉਹ ਅਸੀਂ ਉਹਨਾਂ ਨਾਲ ਸਾਂਝੇ ਕਰ ਸਕੀਏ ਤੇ ਉਹ ਤੁਹਾਡੇ ਨਾਲ ਸਾਂਝੇ ਕਰ ਸਕਣ। ਸੋ ਸਰ, ਪਹਿਲੇ ਤਾਂ ਸਵਾਗਤ ਹੈ ਬਹੁਤ ਬਹੁਤ।
ਜੀ ਸ਼ੁਕਰੀਆ।
ਸਰ, ਇੱਕ ਨਾ ਬਹੁਤ ਸੋਹਣੀ ਲਾਈਨ ਇਹਨਾਂ ਨੇ ਜੋ ਇਨਵੀਟੇਸ਼ਨ ਸੀ ਉਹਦੇ ਉੱਤੇ ਕਹਿੰਦੇ ਵੀ ਕੋਈ ਬੰਦਾ ਸਰਦੂਲ ਨਹੀਂ ਹੁੰਦਾ, ਵਕਤ ਸਰਦੂਲ ਹੁੰਦਾ। ਕਹਿੰਦੇ ਇਹ ਖੁਦ Sardool Sikander ਜੀ ਨੇ ਹੀ ਕਿਹਾ ਸੀਗਾ। ਸੋ ਤੁਸੀਂ ਇਹ ਸਾਰਾ ਜੋ ਮਾਹੌਲ ਹੈ ਇਸ ਵਕਤ ਇਕੱਠ ਹੈਗਾ, ਪਰ ਉਹਨਾਂ ਦੀ ਮੌਜੂਦਗੀ ਤੋਂ ਬਿਨਾਂ ਹੈ। ਸੋ ਤੁਹਾਡੇ ਤਾਂ ਬਹੁਤ ਨਜ਼ਦੀਕੀ ਸੀਗੇ, ਕੀ ਅਹਿਸਾਸ ਔਰ ਕੀ ਜਜ਼ਬਾਤ ਚੱਲ ਰਹੇ ਨੇ ਜ਼ਿਹਨ 'ਚ?
ਜਿਵੇਂ ਕਿ ਤੁਸੀਂ ਆਪ ਹੀ ਕਿਹਾ ਕਿ ਬੰਦਾ ਦੀ ਕੋਈ ਹੈਸੀਅਤ ਨਹੀਂ, ਵਕਤ ਸਰਦੂਲ ਹੁੰਦਾ। ਦੇਖ ਲਓ, ਵਕਤ ਆਪਣੀ ਰਫਤਾਰ ਨਾਲ ਤੁਰਿਆ ਜਾ ਰਿਹਾ, ਤੀਸਰਾ ਸਾਲ ਹੋ ਗਿਆ। ਯਾਦਾਂ ਵਿਛੜੇ ਸੱਜਣ ਦੀਆਂ ਆਈਆਂ ਤੇ ਅੱਖੀਆਂ ਚੋਂ ਮੀਂਹ ਵਸਦਾ। ਨੁਸਰਤ ਖਾਨ ਨੇ ਕਵਾਲੀ ਗਾਈ ਸੀ।
ਇਹੀ ਸਾਡੀ ਹਾਲਤ ਹੈ ਕਿ ਭਾਵੇਂ 3 ਸਾਲ ਗੁਜ਼ਰ ਜਾਣ, ਭਾਵੇਂ 30 ਸਾਲ, ਜਿੰਨੀ ਦੇਰ ਜ਼ਿੰਦਾ ਹਾਂ ਉਹ ਯਾਦਾਂ ਦੇ ਝਰੋਖੇ 'ਚੋਂ, ਉਸ ਦਰਵਾਜ਼ੇ 'ਚੋਂ, ਉਸ ਰੌਸ਼ਨਦਾਨ 'ਚੋਂ ਉਹਦੀ ਨਾ ਯਾਦ ਖਤਮ ਹੋ ਸਕਦੀ ਹੈ, ਨਾ ਸੁਰਾਂ ਦੀ ਜਿਹੜੀ ਉਹਨਾਂ ਨੇ ਕੰਟਰੀਬਿਊਸ਼ਨ ਦਿੱਤੀ। ਉਹ ਤੁਸੀਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਰੋਲ ਕਰੋ, ਕੋਈ ਐਸਾ ਚੈਨਲ ਨਹੀਂ ਹੋਏਗਾ ਜਿੱਥੇ ਉਹਨਾਂ ਦਾ ਕੋਈ ਗਾਣਾ, ਉਹਨਾਂ ਦੀ ਗੁਫ਼ਤਗੂ ਸੁਣਨ ਨੂੰ ਨਹੀਂ ਮਿਲੇਗੀ। ਸੋ ਐਸੇ ਲੋਕ ਫਿਜ਼ੀਕਲੀ, ਇਹ ਜਿਹੜਾ ਸਾਡਾ ਸਰੀਰ ਹੈ ਇਹ ਤਾਂ ਮਿੱਟੀ 'ਚੋਂ ਹੀ ਬਣਦਾ, ਮਿੱਟੀ 'ਚ ਹੀ ਰਹਿ ਜਾਂਦਾ। ਅਸਲ ਚੀਜ਼ ਉਹ ਆ ਜਿਹੜੀ ਬਿਫੋਰ ਬਰਥ, ਆਫਟਰ ਡੈਥ ਜ਼ਿੰਦਾ ਹੀ ਹੁੰਦੀ ਹੈ। ਜਨਮ ਤੋਂ ਪਹਿਲਾਂ ਵੀ ਜ਼ਿੰਦਾ ਹੁੰਦੀ ਹੈ, ਆਫਟਰ ਡੈਥ। ਜਿਹੜੇ ਫਿਜ਼ਿਕਸ ਨੂੰ ਸਮਝਦੇ ਉਹ ਜ਼ਿਆਦਾ ਹੇਰਵਾ ਬਾਡੀ ਦਾ ਲਾ ਲੈਂਦੇ, ਸਰੀਰ ਕਰਕੇ ਰਿਸ਼ਤਾ ਹੁੰਦਾ, ਉਹਦੇ 'ਚ ਅਸੀਂ ਵੀ ਆ। ਲੇਕਿਨ ਜਿਹੜੇ ਇਸ ਤੋਂ ਉੱਪਰ ਉੱਠ ਜਾਂਦੇ ਆ ਉਹਨਾਂ ਨੂੰ ਪਤਾ ਕਿ ਇੱਕ ਫਿਜ਼ਿਕਸ ਹੈ, ਇੱਕ ਮੈਟਾਫਿਜ਼ਿਕਸ ਹੈ। Metaphysically he is with us always. ਔਰ ਮੈਂ ਇਹ ਫੀਲ ਕਰਦਾ, ਮੈਂ ਅਰਦਾਸ ਕਰਦਾ, ਐ ਸੱਚੇ ਪਾਤਸ਼ਾਹ, ਤੂੰ ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਨਿਪੱਤਿਆਂ ਦੀ ਪੱਤ, ਉਹਨਾਂ ਦੀ ਹਮਸਫਰ ਬੀਬਾ ਅਮਰ ਨੂਰੀ ਸਾਹਿਬ ਔਰ ਉਹਨਾਂ ਦੇ ਦੋਨੇ ਫਰਜ਼ੰਦਾਂ ਨੂੰ ਸਕੂਨ ਔਰ ਕਾਮਯਾਬੀ ਬਖਸ਼। ਬਸ ਇਹੀ ਅਰਦਾਸ ਹੀ ਕਰਨਾ ਹੈ ਸਾਰੀ, ਬਸ ਹੋਰ ਤਾਂ ਕੋਈ ਨਹੀਂ।
ਮੇਰੀ ਨਾ ਅਮਰ ਨੂਰੀ ਮੈਮ ਨਾਲ ਗੱਲ ਹੋਈ ਸੀ, ਕਹਿੰਦੇ ਵੀ ਜਦੋਂ ਤੋਂ ਅਸੀਂ ਸ਼ੁਰੂਆਤ ਕੀਤੀ ਹੈ, ਕਹਿੰਦੇ ਅਸੀਂ ਜਲੰਧਰ ਕਦੀ ਵੀ ਲੇਟ ਹੋ ਜਾਂਦੇ ਸੀ ਜਾਂ ਧੁੰਦ ਪੈ ਜਾਂਦੀ ਸੀ, ਅਸੀਂ ਸਿੱਧਾ ਬਿਨਾਂ ਪੁੱਛੇ ਉਹਨਾਂ ਦੇ ਕੋਲ ਚੱਲ ਜਾਂਦੇ ਸੀ ਔਰ ਉਹ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਨੂੰ ਰੱਖਦੇ ਸੀ, ਸਾਡਾ ਘਰ ਹੀ ਬਣ ਗਿਆ ਸੀ ਦੂਜਾ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਯਾਦਾਂ ਉਹ ਅਕਸਰ ਸਾਡੇ ਨਾਲ ਸਾਂਝੀਆਂ ਕਰਦੇ ਨੇ। ਪਰ ਤੁਸੀਂ ਜਦੋਂ ਅੱਜ ਇਸ ਮਾਹੌਲ 'ਤੇ ਬੈਠੇ ਹੋ, ਕਿਉਂਕਿ ਇੱਥੇ ਹਰ ਪਾਸੇ ਉਹਨਾਂ ਦੀ ਯਾਦ ਹੈ, ਸੋ ਤੁਸੀਂ ਜਦੋਂ ਪਹਿਲਾਂ ਆਉਂਦੇ ਸੀ ਅਤੇ ਜਦੋਂ ਹੁਣ ਆਉਂਦੇ ਹੋ ਸਰ, ਬਹੁਤ ਡਿਫਰੈਂਸ ਹੈਗਾ ਉਹਨਾਂ ਸਿਚੁਏਸ਼ਨਸ ਦੇ ਵਿੱਚ, ਪਰ ਇਹੋ ਜਿਹੀਆਂ ਕੁਛ ਯਾਦਾਂ ਤੁਹਾਡੇ ਦਿਲ ਦੇ ਵਿੱਚ ਵੀ ਹੋਣਗੀਆਂ ਜੋ ਤਾਜ਼ਾ ਹੁੰਦੀਆਂ ਹੋਣਗੀਆਂ।
ਕਿਉਂਕਿ ਇਬਤਦਾਈ ਦੌਰ ਵਿੱਚ ਆਰੰਭਿਕ ਜਦੋਂ ਕਰੀਅਰ ਦੀ ਸ਼ੁਰੂਆਤ ਕੀਤੀ, ਉਦੋਂ ਤੋਂ ਹੀ ਅਸੀਂ ਅਨਮੈਰਿਡ ਵੀ ਸੀ, ਅਣਦਾੜੀਏ ਵੀ ਸੀ। ਫਿਰ ਨਾਮ ਹੋ ਗਿਆ, ਮੇਰੀ ਮੈਰਿਜ ਸ਼ਾਇਦ ਪਹਿਲਾਂ ਹੋ ਗਈ, ਬੱਚਾ ਵੀ ਹੋ ਗਿਆ, ਬੇਟਾ ਮੇਰਾ ਵੱਡਾ ਨਵਰਾਜ, ਦੋਨੇ ਬਿਜੀ ਹੋ ਗਏ, ਸਰਦੂਲ ਭਾਈ ਸਾਹਿਬ ਵੀ, ਫਿਰ ਬੀਬੀ ਨੂਰੀ ਜੀ ਨਾਲ ਉਹਨਾਂ ਦੀ ਸ਼ਾਦੀ ਹੋ ਗਈ। ਅਤੇ ਆਹ ਜਿਹੜਾ ਫੋਨ ਚੱਲਿਆ ਮੋਬਾਈਲ, ਇਹਦੇ ਫਾਇਦੇ ਬੜੇ ਆ, ਨੁਕਸਾਨ ਇਹ ਹੈ ਕਿ ਐਵੇਂ ਪੁੱਛਣ ਪੁਛਾਉਣ 'ਚ ਪੈ ਜਾਈਦਾ। ਅਤੇ ਅਸੀਂ ਤਾਂ ਨਹੀਂ ਸੀ ਇੱਕ ਦੂਜੇ ਨੂੰ ਪੁੱਛਦੇ, ਲੱਗਦਾ ਨਹੀਂ ਸੀ। ਉਹਨੂੰ ਲੱਗਦਾ ਸੀ ਜਲੰਧਰ ਵਾਲਾ ਮੇਰਾ ਘਰ ਹੈ, ਮੈਨੂੰ ਲੱਗਦਾ ਸੀ ਖੰਨੇ ਮੇਰਾ ਘਰ ਹੈ। ਜਿੱਦਾਂ ਤੁਸੀਂ ਦੱਸਿਆ, ਰਾਤ ਬਰਾਤੇ ਉੱਪਰ ਆਵਾਜ਼ਾਂ ਆਉਣੀਆਂ, ਘੁਸਰ ਮੁਸਰ ਕੋਈ ਹੋ ਰਹੀ, ਤੇ ਮੈਂ ਆਪਣੀ ਵਾਈਫ ਨੂੰ ਪੁੱਛਿਆ, ਉੱਪਰ ਕੌਣ ਹੈ? ਕਹਿੰਦੇ ਸਰਦੂਲ ਨੂਰੀ ਆਏ, ਆਰਾਮ ਨਾਲ ਖਾੜਾ ਲਾ ਕੇ ਆਰਾਮ ਨਾਲ ਸੁੱਤੇ ਹੋਏ, ਸਵੇਰੇ ਆਪਾਂ ਚਾਹ ਦੇ ਟਾਈਮ ਮਿਲ ਲਾਂਗੇ। ਤੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਸੀ ਵੀ ਆ ਗਿਆ। ਫਿਰ ਘੰਟਿਆਂ ਬੱਧੀ ਦੁੱਖ ਸੁੱਖ ਫੋਲਣਾ। ਸੋ ਕਿਆ ਜ਼ਮਾਨਾ ਸੀ। ਮੈਂ ਇੱਧਰ ਖੰਨੇ ਵੱਲ ਆਉਣਾ ਪ੍ਰੋਗਰਾਮ 'ਤੇ, ਬੀਬੀ ਕਈ ਵਾਰੀ ਮਾਤਾ ਇਕੱਲੇ ਘਰ ਹੁੰਦੇ ਸੀ, ਉੱਥੇ ਨਹਾ ਨੂਹ ਲੈਣਾ ਨਲਕੇ 'ਤੇ, ਉਹ ਨਹਾਉਂਦੇ ਨਹਾਉਂਦੇ ਰੋਟੀਆਂ ਪਕਾ ਦੇਣੀਆਂ ਉਹਨਾਂ ਨੇ ਖਾ ਖੂ ਕੇ। ਦੇਖੋ ਕਿਆ ਖੂਬਸੂਰਤ ਸਮਾਂ ਸੀ। ਸੋ ਉਹੀ ਯਾਦਾਂ ਜਿਹੜੀਆਂ ਹੁਣ ਆਉਂਦੇ ਆ, ਜਿਵੇਂ ਤੁਸੀਂ ਕਿਹਾ ਕਿ ਹੁਣ ਕਿੱਦਾਂ ਫੀਲ ਹੁੰਦਾ। ਕਹਿੰਦਾ ਕਿ ये माना कि महफ़िल जवां है, हसीं है, तू जो नहीं है तो कुछ भी नहीं है। ਉਹ ਨਜ਼ਰ ਨਹੀਂ ਆਉਂਦਾ, ਹਾਲਾਂਕਿ ਹਰ ਵਕਤ ਨਜ਼ਰ ਆਉਂਦਾ, ਲੇਕਿਨ ਸ਼ਕਲ ਬਦਲ ਗਈ ਹੈ।
ਸੋ ਜਿੱਦਾਂ ਆਪਾਂ ਦੇਖਦੇ ਹਾਂ ਆਲਾਪ ਹੈ, ਸਾਰੰਗ ਹੈ, ਹੈ ਨਾ, ਉਹਨਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਦੀ ਜਿਹੜੀ ਕਮੀ ਆ ਕੋਈ ਪੂਰਾ ਨਹੀਂ ਕਰ ਸਕਦਾ। ਪਰ ਸਰ, ਤੁਸੀਂ ਤਾਂ ਫਿਰ ਹੱਥੀਂ ਕੱਢੇ ਉਹਨਾਂ ਨੂੰ, ਜੰਮਿਆ ਤੁਹਾਡੇ ਹੱਥਾਂ ਦੇ ਵਿੱਚੋਂ। ਅੱਜ ਜਦੋਂ ਉਹਨਾਂ ਨੂੰ ਦੇਖਦੇ ਹੋ, ਹੈ ਨਾ, ਤੇ ਕਿਤੇ ਨਾ ਕਿਤੇ ਉਹ ਜਿਹੜਾ ਇੱਕ ਬਾਪ ਵਾਲਾ ਦਰਦ ਹੈ ਕਿ ਉਹਨਾਂ ਦੇ ਪਿੱਛੇ ਉਹ ਸਪੋਰਟ ਫਿਲਹਾਲ ਨਹੀਂ ਰਹੀ ਜੋ ਸ਼ਾਇਦ ਹੁੰਦੀ ਤਾਂ ਸ਼ਾਇਦ ਉਹਨਾਂ ਦੀ ਵੀ ਜ਼ਿੰਦਗੀ ਕਿਤੇ ਹੋਰ ਹੁੰਦੀ। ਸੋ ਉਹਨਾਂ ਦੇ ਲਈ, ਆਈ ਮੀਨ, ਤੁਸੀਂ ਕੀ ਸੋਚਦੇ ਹੋ ਜਦੋਂ ਵੀ ਕਈ ਵਾਰ ਉਹਨਾਂ ਬਾਰੇ ਗੱਲ ਹੁੰਦੀ ਹੈ?
ਪਹਿਲੀ ਗੱਲ ਤਾਂ ਹੈ ਕਿ ਬੰਦਾ ਪਰਾਲਬਧ ਲਿਖਾ ਕੇ ਆਉਂਦਾ। ਜਿਹਨੇ ਪੈਦਾ ਕੀਤਾ ਉਹਨੇ ਮੱਥੇ ਦੀਆਂ ਲਕੀਰਾਂ ਔਰ ਹੱਥ ਦੀਆਂ ਲਕੀਰਾਂ 'ਤੇ ਲਿਖਿਆ। ਦੂਸਰੀ ਗੱਲ ਰਹੀ ਸਪੋਰਟ ਦੀ। ਐਸੇ ਲੋਕ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ, ਮੁਹੰਮਦ ਪ੍ਰੋਫਟ ਮੁਹੰਮਦ ਸਾਹਿਬ ਯਤੀਮ ਸਨ, ਬਹੁਤ ਸਾਰੇ ਵਲੀ ਪੈਗੰਬਰ ਯਤੀਮ ਸਨ। ਤੇ ਦੇਖ ਲਓ ਕਿੱਡੇ ਕਿੱਡੇ, ਐਸੀ ਕੋਈ ਗੱਲ ਨਹੀਂ, ਅਸੀਂ ਉਹਨਾਂ ਦੇ ਚਾਚੇ ਤਾਏ ਹਾਂ, ਅਸੀਂ ਜਾਨ ਕੁਰਬਾਨ ਕਰ ਦਈਏ ਬੱਚਿਆਂ ਲਈ, ਰੌਲਾ ਹੀ ਕੋਈ ਨਹੀਂ। ਸਪੋਰਟ ਦੀ ਕੋਈ ਕਮੀ ਨਹੀਂ, ਅਰਦਾਸ ਦੁਆ ਦੀ ਕਮੀ ਹੁੰਦੀ ਹੈ। ਉਸੇ ਕਰਕੇ ਮਹਾਰਾਜ ਦੇ ਮੁਬਾਰਕ ਚਰਨ ਇੱਥੇ ਘਰ ਪਾਉਂਦੇ ਨੇ, ਉਹਨਾਂ ਦੀ ਬਰਸੀ ਸਮੇਂ ਅਖੰਡ ਪਾਠ ਹੁੰਦਾ, ਅਰਦਾਸ ਹੁੰਦੀ ਹੈ, ਤੇ ਅਸੀਂ ਉਹਨਾਂ ਲਈ ਅਰਦਾਸ ਵੀ ਕਰਦੇ। ਸਪੋਰਟ 'ਚ ਕੋਈ ਕਮੀ ਨਹੀਂ ਤੇ ਉਹਨਾਂ ਦੇ ਟੈਲੈਂਟ 'ਚ ਵੀ ਕੋਈ ਕਮੀ ਨਹੀਂ। ਦੋਨੇ ਸੁਰੀਲੇ ਆ ਮਾਸ਼ਾਅੱਲਾ। ਬੇਸੁਰੇ ਹੋਣ ਤੇ ਜਿੱਦਾਂ ਮਰਜ਼ੀ ਸਪੋਰਟ ਕਰੀ ਜਾਓ, ਕੋਈ ਫਾਇਦਾ ਨਹੀਂ। ਉਹਨਾਂ ਨੂੰ ਸਪੋਰਟ ਕਰੇਗਾ ਕੋਈ ਤੇ ਚੰਗਾ ਰਹੇਗਾ, ਨਹੀਂ ਕਰੇਗਾ ਤੇ ਰੱਬ ਹੈ ਸਾਰਿਆਂ ਦਾ, ਤੇ ਉਹਨਾਂ ਨੇ ਰੁਕਣਾ ਨਹੀਂਗਾ, ਨਾਂ ਹੋਣਾ ਹੀ ਹੋਣਾ ਉਹਨਾਂ ਦਾ।
ਕਿਆ ਬਾਤ ਹੈ।
ਹਾਂਜੀ,
ਸਰ, ਅਖੀਰ ਦੇ ਵਿੱਚ ਇੱਕ ਸਵਾਲ ਪੁੱਛਣਾ ਚਾਹਾਂਗੀ। ਮੈਂ ਇੱਥੇ ਬੈਠੇ ਬੈਠੇ ਉਹੀ ਸੋਚ ਰਹੀ ਸੀ ਕਿ ਸਾਡੀ ਜ਼ਿੰਦਗੀ, ਜੀਣਾ ਮਰਨਾ ਇਹਦੇ ਇਰਦ ਗਿਰਦ ਹੀ ਆ, ਹੈ ਨਾ? ਫਿਰ ਵੀ ਅਸੀਂ ਪਤਾ ਨਹੀਂ ਕਿਹਨਾਂ ਰੌਲਿਆਂ 'ਚ ਰਹਿ ਕੇ ਅੱਧੀ ਜ਼ਿੰਦਗੀ ਪਤਾ ਨਹੀਂ ਕਿਹਨਾਂ ਚੀਜ਼ਾਂ 'ਚ ਹੀ ਖਰਾਬ ਕਰ ਦਿੰਦੇ ਹਾਂ। ਤੁਹਾਡੇ ਠਹਿਰਾਵ ਨੂੰ ਦੇਖ ਕੇ ਮੈਂ ਤੁਹਾਡੇ ਕੋਲੋਂ ਜ਼ਰੂਰ ਜਾਣਨਾ ਚਾਹਾਂਗੀ, ਹੁਣ ਤੁਸੀਂ ਜ਼ਿੰਦਗੀ ਪ੍ਰਤੀ ਕੀ ਸੋਚਦੇ ਹੋ?
ਮੈਨੂੰ ਲੱਗਦਾ ਬੇਟਾ ਕਿ ਦੁਨੀਆ ਮੇਲਾ ਆ, ਇਸ ਮੇਲੇ ਵਿੱਚ ਕਈ ਤਰ੍ਹਾਂ ਦੇ ਮੇਲੇ ਲੱਗਦੇ ਆ ਤੇ ਇੱਕ ਨੇ ਮੇਲੇ ਬਾਰੇ ਬੜੇ ਵੱਡੇ ਸ਼ਾਇਰ ਸਨ, ਉਹਨਾਂ ਲਿਖਿਆ ਸੀ ਕਿ ਮਨਜ਼ੂਰ ਵੀ ਇਹ ਗੱਲ ਜਾਣਦਾ ਏ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਸੋਹਣੀ ਚੁੱਕ ਕੇ ਘੜੇ ਨੂੰ ਠਿੱਲ ਪਈ ਸੀ, ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਇੱਕ ਦਿਨ ਵਲੀ ਪੈਗੰਬਰ ਵੀ ਲੱਦ ਗਏ ਕੁੰਡਾ ਮਾਰ ਕੇ ਨਾ ਹਵੇਲੀਆਂ ਦਾ। ਇੱਕ ਦਿਨ ਮੈਂ ਪਰਦੇਸੀ ਨੇ ਵੀ ਲੱਦ ਜਾਣਾ, ਸਾਥ ਛੱਡ ਕੇ ਯਾਰਾਂ ਬੇਲੀਆਂ ਦਾ, ਸਾਥ ਛੱਡ ਕੇ ਯਾਰਾਂ ਬੇਲੀਆਂ ਦਾ। ਸੋ ਇਹ ਦੁਨੀਆ ਫਨਾ ਦਾ ਮਕਾਨ ਹੈ, ਇੱਥੇ ਬਾਹਲਾ ਦਿਲ ਫਕੀਰ ਨਹੀਂ ਲਾਉਂਦੇ ਉਹ ਮੇਲੇ 'ਚ, ਪਰ ਆਪਣੇ ਬਾਪ ਦੀ ਉਂਗਲੀ ਪਕੜ ਕੇ ਰੱਖਦੇ ਆ। ਸਾਡੇ ਹਜ਼ੂਰ ਮਹਾਰਾਜ ਜੀ ਕਿਹਾ ਕਰਦੇ ਸਨ ਕਿ ਮੇਲਾ ਲੱਗਾ, ਬਾਪ ਦੀ ਉਂਗਲੀ ਪਕੜ ਕੇ ਜਦੋਂ ਮੇਲੇ 'ਚ ਜਾਈਦਾ ਤੇ ਉੱਥੇ ਨੁਮਾਇਸ਼ਾਂ, ਕੋਈ ਰਾਈਡਸ, ਕੋਈ ਸਵੀਟ ਦੀਆਂ ਦੁਕਾਨਾਂ, ਕਿਤੇ ਤਮਾਸ਼ੇ ਹੋ ਰਿਹਾ, ਉਹ ਸਾਰਾ ਮੇਲਾ ਅੱਛਾ ਲੱਗਦਾ। ਕਿੰਨੀ ਦੇਰ? ਜਿੰਨੀ ਦੇਰ ਬਾਪ ਨੇ ਉਂਗਲੀ ਪਕੜੀ ਹੈ। ਜਦੋਂ ਬਾਪ ਦੀ ਉਂਗਲੀ ਗਲਤੀ ਨਾਲ ਮੇਲੇ 'ਚ ਵਿਛੜ ਜਾਵੇ, ਉਹੀ ਬੱਚਾ ਚੀਖੋ ਪੁਕਾਰ ਸ਼ੁਰੂ ਕਰ ਦਿੰਦਾ। ਸੋ ਆਪਣੇ ਬਾਪ ਦੀ, ਖਸਮ ਦੀ, ਗੁਰੂ ਦੀ, ਮੁਰਸ਼ਿਦ ਦੀ, ਇਸ਼ਟ ਦੀ ਉਹ ਉਂਗਲ ਫੜ ਕੇ ਰੱਖੋ ਤਾਂ ਕਿ ਦੁਨੀਆ, ਇਹ ਕਾਇਨਾਤ ਚੰਗੀ ਲੱਗੇ। ਮੌਤ ਨੂੰ ਹਰ ਵਕਤ ਯਾਦ ਰੱਖੋ, ਲੇਕਿਨ ਡਿਪਰੈਸ ਨਹੀਂ ਹੋਣਾ। ਇਹ ਜ਼ਾਇਕਾ ਸਭ ਨੇ ਚੱਖਣਾ। ਜਿੰਨੀ ਦੇਰ ਹੈ ਹਰ ਦਿਨ ਉਤਸਵ ਦੀ ਤਰ੍ਹਾਂ ਗੁਜ਼ਾਰੋ, ਇਹਨੂੰ ਸੈਲੀਬ੍ਰੇਟ ਕਰੋ ਔਰ ਮੌਤ ਦਾ ਖੌਫ ਨਾ ਕਰੋ। ਬੰਦਾ ਕਦੀ ਨਹੀਂ ਮਰਦਾ। ਸਰੀਰ ਆ, ਕੱਪੜੇ ਬਦਲ ਜਾਂਦੇ ਆ, ਪਰਦਾ ਕਰ ਜਾਂਦਾ, ਤਦ ਇਹਨੂੰ ਕਹਿੰਦੇ ਚੋਲਾ ਛੱਡ ਗਿਆ। ਸੋ ਇਸ ਕਰਕੇ ਜਸਟ ਇੰਜੋਏ, ਅੱਜ ਦਾ ਦਿਨ ਇੰਜੋਏ ਕਰੋ, ਪ੍ਰੈਜ਼ੈਂਟ ਨੂੰ ਇੰਜੋਏ ਕਰੋ। ਪਾਸਟ ਗੁਜ਼ਰ ਗਿਆ, ਫਿਊਚਰ ਉਹਦੇ ਤੇ ਛੱਡ ਦਿਓ। ਜਦੋਂ ਪ੍ਰੈਜ਼ੈਂਟ ਵਿੱਚ ਚਲੇ ਗਏ ਤੇ ਚੈਨਲਾਈਜ਼ ਕਰ ਲਿਆ ਆਪਣੇ ਟਾਈਮ ਨੂੰ, ਸਭ ਤੋਂ ਵੱਡੀ ਗੱਲ ਹੈ ਸਰੈਂਡਰ ਕਰ ਦਿਓ, ਕੰਪਲੀਟ ਸਰੈਂਡਰ, ਔਰ ਕੁਇਟ ਨਾ ਕਰੋ, ਸਰੈਂਡਰ ਕਰ ਦਿਓ। ਕੋਈ ਦੁਨੀਆਦਾਰੀ 'ਚ ਰਹੋ, ਮੇਲੇ 'ਚ ਰਹੋ, ਫਰਜ਼ ਅਦਾ ਕਰੋ, ਲੇਕਿਨ you will enjoy, ਬਹੁਤ ਅੱਛਾ ਲੱਗੇਗਾ। ਅਦਰਵਾਈਜ਼ ਦੁਖੀ ਮਨ ਮੇਰੇ ਹੀ ਹੈ, ਜਿੱਥੇ ਜਾਓਗੇ ਖਿਝੇ ਜਿਹੇ ਰਹੋਗੇ, ਐਵੇਂ ਪਰੇਸ਼ਾਨ ਰਹੋਗੇ। ਕਿਸੇ ਨੇ ਪੁੱਛਿਆ ਜੀ ਖੁਸ਼ਕਿਸਮਤ ਕੌਣ ਹੁੰਦਾ, ਖੁਸ਼ ਨਸੀਬ ਕੌਣ ਹੈ? ਉਹਨਾਂ ਨੇ ਕਿਹਾ ਜਿਹੜਾ ਆਪਣੇ ਨਸੀਬ ਤੇ ਖੁਸ਼ ਹੈ। ਕਹਿੰਦੇ ਬਦਨਸੀਬ ਕੌਣ ਹੈ? ਕਹਿੰਦੇ ਜਿਹੜਾ ਆਪਣੇ ਨਸੀਬਾਂ ਨੂੰ ਕੋਸਦਾ ਰਹਿੰਦਾ। ਖੁਸ਼ਕਿਸਮਤ ਉਹ ਆ ਜਿਹੜਾ ਆਪਣੀ ਕਿਸਮਤ ਤੇ ਖੁਸ਼ ਹੈ। ਲਿਖਤਾ ਉਹਨੇ ਜੋ ਵੀ ਹੈ, ਤੇਰੀ ਇਹ ਵੀ ਮਿਹਰਬਾਨੀ, ਤੇਰੀ ਉਹ ਵੀ ਮਿਹਰਬਾਨੀ। ਜੇ ਰਾਜ ਕਰਾਵੇਂ, ਦੇਖੋ ਮਹਾਰਾਜ ਨੇ ਕਿਹਾ ਗੁਰੂ ਘਰ, ਜੇ ਰਾਜ ਕਰਾਵੇਂ ਤਾਂ ਤੇਰੀ ਉਪਮਾ, ਜੇ ਭੀਖ ਮੰਗਾਵੇਂ ਤਾਂ ਕਿਆ ਘਟ ਜਾਏ, ਫਿਰ ਕਿਹੜਾ ਮੈਂ ਦਾਤੇ ਦਾ ਦਰਵਾਜ਼ਾ ਛੱਡ ਦੇਣਾ। ਸੋ ਇਸ ਕਰਕੇ ਸਹਿਜ ਹੋਣ ਲਈ ਸਰੈਂਡਰ ਕਰਨਾ ਜ਼ਰੂਰੀ ਹੈ, ਕੰਪਲੀਟ ਸਰੈਂਡਰ। ਜਦੋਂ ਸਰੈਂਡਰ ਹੀ ਕਰਤਾ ਫਿਰ ਆਪੇ ਉਹ ਪ੍ਰੋਟੈਕਟ ਵੀ ਕਰਦਾ, ਪ੍ਰੋਜੈਕਟ ਵੀ ਕਰਦਾ ਔਰ ਹੈਲਪ ਵੀ ਕਰਦਾ, ਸਪੋਰਟ ਵੀ ਕਰਦਾ।
ਬਿਲਕੁਲ।
Thank you.
ਸੋ ਬਹੁਤ ਸ਼ੁਕਰੀਆ ਸਰ ਤੁਹਾਡਾ, thank you so much, ਤੇ ਤੁਹਾਡਾ ਵੀ ਬੜਾ ਸ਼ੁਕਰੀਆ।